ਕੋਈ ਨਾ ਵੀ ਇੱਕ ਮੈਚ ਰਹਿ ਗਿਆ, ਬਾਅਦ ਚ ਕਰ ਲਿਓ।
ਸਤਿਕਾਰ ਬਹੁਤ ਆ।
ਮੰਨਿਆ ਕਰ ਯਾਰ, ਕਾਹਦੇ ਕਰਦਾ ਯਾਰ।
ਪਹਿਲਾ ਮੈਚ ਉਹ ਤਾਂ ਦਿਖਾ, ਫੈਨ ਫੋਲੋਇੰਗ ਦਾ, ਫੈਨ ਫੋਲੋਇੰਗ।
ਵਾਹ।
ਸਾਰਾ ਕ੍ਰੈਡਿਟ ਮੈਨੂੰ ਜਾਣ।
ਖੁੱਲ ਗਏ ਉਹਨਾਂ ਹੁਣ। ਤੇਰੇ ਸਾਰੇ ਲਵ you ਮੇਰਾ ਭਰਾ, ਹੁਣ ਚੱਲ ਜਾਓ, ਜਾਓ। ਮੈਚ ਦੇਖੋ, ਉਹਦੇ ਰੱਛ ਘੜ ਗਿਆ ਪਤੰਦਰੋਂ। ਉਹ ਲਵਲੀ ਲਵਲੀ ਖੋਲੋ ਬੂਹਾ।
ਛੋਟੇ ਵੀਰ, ਕੀ ਕਹਿਣਾ? ਬਾਅਦ ਕਰਾ ਲਈ ਫੋਟੋ, ਲਵਲੀ, ਬਾਅਦ ਕਰਾ ਲਈ।
ਇੱਕ ਮਿੰਟ।
ਆਏ ਵਾਹ।
ਉਹ ਭਾਈ, ਦੋ ਮਿੰਟ, ਦੋ ਮਿੰਟ ਖਿਚਾ ਦਿੰਨੇ ਫੋਟੋਆਂ ਸਾਰਿਆਂ ਦੀਆਂ। ਮੇਰਾ ਭਰਾ, ਪਹਿਲਾਂ ਦੱਸੋ ਕਿੰਨਾ ਖਿਚਾਉਣੀਆਂ ਫੋਟੋਆਂ?
ਓ ਯਾਰ, ਗੱਲ ਕਮਾਲ ਕਰੀ ਜਾਂਦੇ।
ਦੋ ਦੋ ਨਹੀਂ ਭਾਈ ਖਿਚਾਉਣੀਆਂ।
ਦੁੱਲੇ ਬਾਈ ਨਾਲ, ਬਾਈ ਦੁੱਲੇ ਬਾਈ ਨਾਲ।
ਰਿਕਵੈਸਟ ਹੀ ਆ ਮੇਰਾ ਵੀਰ।
ਵੀਰ, ਐ ਕਰੀ, ਐ ਕਰ, ਇਹਨਾਂ ਨੂੰ ਸਾਰਿਆਂ ਨੂੰ ਨਾ ਖੜਾ ਕੇ ਇਕੱਠੇ ਖੜਾ ਕੇ ਯਾਰ ਭਾਜੀ, ਸਾਰਿਆਂ ਨੂੰ ਖੜਾ ਕੇ ਇਕੱਠਿਆਂ ਨੂੰ ਕਰਾ ਦੇ।
ਦੁੱਲੇ ਭਾਈ ਦਾ ਬਹੁਤ ਵੱਡਾ ਫੈਨ ਭਾਈ ਕਿਦਾਂ। ਹਾਂ, ਨਾਲੇ ਬਾਈ ਸ਼ਹਿਰੀ ਨੂੰ ਇਹ ਬੰਦੇ ਨੂੰ ਪਤਾ ਲੱਗਦਾ ਕਿੱਥੇ ਸਾਧਨ ਖੜੇ, ਕਿੱਥੇ ਕਿੱਥੇ ਬੰਦੇ ਖੜੇ ਆ।
ਇੱਕਦਮ ਆਉਣਾ, ਇੱਕਦਮ ਭੱਜ ਰੱਖ ਕੇ ਬੈਟ ਖੇਡਣਾ, ਤੈਨੂੰ ਪਤਾ ਹੀ ਹੋਣਾ।
ਬਾਬੇ
ਕਹਿਣ ਬਾਬੇ ਆ ਗਏ।
ਥੋੜਾ ਫਾਸਟ ਹੋ ਗਿਆ ਨਾ।
ਫਾਸਟ ਵੇਖਦਾ, ਮੈਨੂੰ ਪਤਾ ਫੜਨਾ
ਸਾਲਾ ਤੂੰ ਫਾਸਟ ਤਾਂ ਮੈਂ ਸਲੋ ਸੀ, ਮੇਰੇ ਤੋਂ ਅੱਧੀ ਸਲੋ ਲੈ ਗਿਆ ਤੂੰ।
ਗਰਾਊਂਡ ਕੱਲ ਨੂੰ ਬਹੁਤ ਵਧੀਆ ਆਉਣੀ ਪ੍ਰਧਾਨ, ਕਿ ਨਹੀਂ? ਕੱਲ ਨੂੰ ਕਿੱਟਾਂ ਕਿੰਨੇ ਵਜੇ ਪਹੁੰਚੀ? ਗਿਆਰਾਂ ਵਜੇ, ਸਾਢੇ ਗਿਆਰਾਂ, ਸਾਢੇ ਬਾਰਾਂ ਟਾਈਆਂ ਪੈਣੀਆਂ, ਸਾਢੇ ਗਿਆਰਾਂ ਉੱਥੇ ਹੋਵਾਂਗੇ ਅਸੀਂ।
ਟਾਈਮ ਹੈ ਵਧੀਆ ਹੀ ਆ। ਸੌ ਸਲਾਹ ਸੌ ਸਲਾਹ ਮਸ਼ਵਰਾ ਕਰ ਲੈਂਦੇ ਆ।
ਤੇ ਟਿਕਾਣਾ ਕੀ ਹਿਸਾਬ ਕਿਤਾਬ ਆ ਜੀ? ਪਹਿਲਾਂ ਜਾਵਾਂਗੇ, ਟਿਕਾਣਾ ਲੱਭਣਾ ਉਹਦੇ ਤੇ ਜੰਪ ਮਾਰਨਾ ਭਲਾ।
ਆ ਉਹਨਾਂ ਨੇ ਕਹਿੰਦਾ ਵੀ ਮੈਨੂੰ ਦੱਸ ਦੇ ਮੈਂ ਕਿੰਨੇ ਕੁ ਵਜੇ।
ਇਹ ਇਹ ਸ਼ਾਮ ਨੂੰ ਪੰਜ ਵਜੇ ਤੱਕ ਪਹੁੰਚ ਜੂਗਾ, ਫਾਈਨਲ ਟਾਈਮ।
ਤੁਸੀਂ ਭਾਜੀ ਦੇਖ ਲਿਓ, ਜਦੋਂ ਅਸੀਂ ਗਰਾਊਂਡ 'ਚ ਹੋਵਾਂਗੇ ਉਦੋਂ ਆ ਜਿਓ, ਜਿੱਦਾਂ ਅੱਜ ਆਏ ਆ।
ਕਮਲੇ, ਤੁਹਾਨੂੰ ਤਾਂ ਚਾਅ ਨਾਲ ਹੀ ਆਣਾ ਚਾਹੀਦਾ ਯਾਰ, ਦੁੱਲਿਆਂ ਦੀਆਂ ਟਿਕਟਾਂ ਪਾਉਣੀਆਂ ਜਾਂ
ਨਹੀਂ, ਮੈਂ ਕਿਹਾ ਜਿੱਦਾਂ ਜਿੱਦਾਂ ਅੱਜ ਆਏ ਆ ਨਾ, ਉਦਾਂ ਆ ਜਿਓ।
ਉਹਦਾ ਆ ਜਾ।
ਉਹਦਾ ਕਹਿਣਗੇ ਬਾਬਾ ਅਸੀਂ ਉਹਦੇ ਫੈਨ ਆ ਤੇ ਉਹ ਗਰਾਊਂਡ 'ਚ ਖੜਾ ਤੇ ਬਾਹਰ ਅਸੀਂ ਡੰਡ ਮਾਰੀ ਜਾਂਦੇ।
ਬਾਹਰ ਬਸ ਤਿਆਰ ਹੋ ਤੁਸੀਂ।
ਫੈਨ ਫੋਨ ਕਾਹਦੇ?
ਕਿਹੜੀਆਂ ਟਰੋਫੀ ਲੈ ਜਿੱਤ ਗਏ ਆ ਭਾਈ ਨਾ ਤੂੰ ਤੀਜੇ ਨੰਬਰ ਤੇ ਆਏ ਆ, ਮੈਂ ਕਿਹਾ ਚੌਥੇ ਤੇ ਆਏ ਆ।
ਚਲਿਏ।